ਵਾਹਿਗੁਰੂ ਜੀ ਕੀ ਫਤਿਹ। ਬਸ ਇੱਕ ਦੋ ਬੇਨਤੀਆਂ ਕਰਨੀਆਂ ਪੰਜਾਬ ਵਾਲਿਓ ਕਿ ਜਿਸ ਤਰ੍ਹਾਂ ਅਸੀਂ ਇਹਨਾਂ ਖੇਡ ਮੇਲਿਆਂ ਦੇ ਉੱਤੇ ਵੱਡੇ ਵੱਡੇ ਇਕੱਠ ਕਰਦੇ ਆ, ਆਉਂਦੇ ਆ, ਇਸ ਤਰ੍ਹਾਂ ਹੀ ਸਾਨੂੰ ਅੱਜ ਲੋੜ ਹੈ ਜਿਹੜੇ ਸਾਡੇ ਪੰਜਾਬ ਦੇ ਉਹ ਜੁਝਾਰੂ ਯੋਧੇ, ਉਹ ਨੌਜਵਾਨ ਜਿਹੜੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੰਦ ਨੇ, ਐਨਐਸਏ ਲੱਗੀ ਹੋਈ ਹੈ। ਅੱਜ ਫੇਰ ਇਸ ਬੁੱਚੜ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੂੰ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਸਰ ਤੋਂ, ਕਿਉਂਕਿ ਕੱਲ੍ਹ ਨੂੰ ਉਹਨਾਂ ਨੇ ਦਮਦਮਾ ਸਾਹਿਬ ਤੋਂ, ਤਲਵੰਡੀ ਸਾਬੋ ਤੋਂ ਇੱਕ ਚੇਤਨਾ ਮਾਰਚ ਲੈ ਕੇ ਤੁਰਨਾ ਸੀ। ਦੇਖੋ, ਮੈਂ ਕਹਿੰਦਾ ਯਾਰ, ਇਸ ਤਰੀਕੇ ਨਾਲ ਇਹਨਾਂ ਨੇ ਅੱਤ ਚੁੱਕੀ ਹੋਈ ਹੈ ਕਿ ਸ਼ਾਂਤਮਈ ਤਰੀਕੇ ਦੇ ਨਾਲ ਵੀ ਸਾਨੂੰ ਬੋਲਣ ਦੀ ਮਨਾਹੀ ਹੈ। ਸਾਰਾ ਗਲਾ ਘੁੱਟਿਆ ਜਾ ਰਿਹਾ, ਆਵਾਜ਼ ਦੱਬੀ ਜਾ ਰਹੀ ਹੈ। ਸੋ ਸੰਗਰੂਰ ਵਾਲਿਓ, ਤੁਹਾਨੂੰ ਬੇਨਤੀ ਕਰਦਾ ਕਿ ਤੁਹਾਡੇ ਪਿੰਡਾਂ 'ਚ ਹੁਣ ਆਉਣਗੇ, ਘੇਰ ਕੇ ਸਵਾਲ ਜ਼ਰੂਰ ਪੁੱਛਿਓ ਵੀ ਇੱਕ ਪਾਸੇ ਸਾਡੇ ਤੇ ਐਨਐਸਏ ਲਾ ਰਹੇ ਹੋ, ਜੇਲ੍ਹਾਂ 'ਚ ਬੰਦ ਕਰ ਰਹੇ ਹੋ, ਤੇ ਦੂਜੇ ਪਾਸੇ ਸਾਨੂੰ ਬੋਲਣ ਵੀ ਨਹੀਂ ਦਿੱਤਾ ਜਾ ਰਿਹਾ, ਸਾਹ ਵੀ ਨਹੀਂ ਚੱਲਣ ਦਿੱਤਾ ਜਾ ਰਿਹਾ। ਦੂਜੇ ਪਾਸੇ ਸਾਡਾ ਨੌਜਵਾਨ ਜਿਹੜਾ ਕਿਸਾਨੀ ਸੰਘਰਸ਼ ਦਾ ਹੀਰੋ ਹੈ ਨਵਦੀਪ ਸਿੰਘ ਜਲਵੇੜਾ, ਉਹਨੂੰ ਵੀ ਹਰਿਆਣਾ ਪੁਲਿਸ ਵੱਲੋਂ ਜਾ ਕੇ ਭਾਰੀ ਤਸ਼ੱਦਦ ਕੀਤਾ ਗਿਆ। ਸੋ ਲੋੜ ਹੈ ਸਾਨੂੰ ਸਾਡੇ ਯੋਧਿਆਂ ਨਾਲ, ਉਹਨਾਂ ਨੌਜਵਾਨਾਂ ਨਾਲ ਖੜਨ ਦੀ। ਬੰਦੇ ਮਰਵਾਉਣ ਤੋਂ ਬਾਅਦ, ਮਰਨ ਤੋਂ ਬਾਅਦ, ਜੇਲ੍ਹਾਂ ਜਾਣ ਤੋਂ ਬਾਅਦ ਉਹਨਾਂ ਦੇ ਭੋਗਾਂ ਤੇ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ ਬਈ। ਜਿਉਂਦੇ ਜੀ ਆਪਣੇ ਬੰਦਿਆਂ ਨਾਲ ਖੜਿਆ ਕਰੀਏ, ਉਹਨਾਂ ਦਾ ਸਾਥ ਦਿਆ ਕਰੀਏ। ਸੋ ਮੈਂ ਫੇਰ ਕਹੂੰਗਾ, ਸੰਗਰੂਰ ਵਾਲਿਓ, ਤੁਸੀਂ ਹਮੇਸ਼ਾ ਬੜੇ ਇਨਕਲਾਬੀ ਫੈਸਲੇ ਕੀਤੇ ਨੇ। ਜਦੋਂ ਵੀ ਤੁਸੀਂ ਕਹਿੰਦੇ ਕਹੋਗੇ ਵੀ ਧੌਣ ਚੋਂ ਕਿੱਲਾ ਕੱਢਿਆ, ਹਮੇਸ਼ਾ ਤੁਸੀਂ ਹੰਕਾਰੀਆਂ ਦਾ ਹੰਕਾਰ ਤੋੜਿਆ। ਸੋ ਇਸ ਵਾਰ ਵੀ ਮੈਂ ਉਮੀਦ ਕਰਦਾ ਕਿ ਜ਼ਰੂਰ ਇਹਨਾਂ ਸਰਕਾਰਾਂ ਨੂੰ ਤੁਸੀਂ ਇਹ ਸਬਕ ਵੀ ਸਿਖਾਓਗੇ ਤੇ ਸਵਾਲ ਜ਼ਰੂਰ ਹੋਣੇ ਚਾਹੀਦੇ ਆ ਜਿਹੜੀ ਵੀ ਧਿਰ ਤੁਹਾਡੇ ਪਿੰਡਾਂ 'ਚ ਆਊਗੀ, ਕਿਉਂਕਿ ਸਾਡੀ ਜਵਾਨੀ ਨੂੰ, ਸਾਡੀ ਕਿਸਾਨੀ ਨੂੰ ਦੱਬਣ ਦੇ ਲਈ, ਮਾਰਨ ਦੇ ਲਈ ਸਾਰੀਆਂ ਧਿਰਾਂ ਦਾ ਜ਼ੋਰ ਲੱਗਿਆ ਹੋਇਆ ਹੈ। ਜਿਹੜੇ ਵੀ ਆਉਣਗੇ ਪਿੰਡਾਂ 'ਚ ਘੇਰ ਕੇ ਸੰਗਰੂਰ ਵਾਲੇ ਸਵਾਲ ਜ਼ਰੂਰ ਹੋਣੇ ਚਾਹੀਦੇ ਆ। ਇਹ ਮੇਰੀ ਬੇਨਤੀ ਹੈ। ਧੰਨਵਾਦ ਕਰਦਾ ਮੈਂ ਸਾਰੇ ਨਗਰ ਦਾ, ਜਿੰਨੀ ਵੀ ਕਮੇਟੀ ਹੈ, ਟੂਰਨਾਮੈਂਟ ਕਮੇਟੀ, ਉਹਨਾਂ ਦਾ, ਪ੍ਰਬੰਧਕਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਥੈਂਕ ਯੂ ਸਾਡੇ ਬੜੇ ਸਤਿਕਾਰਯੋਗ ਭਾਈ ਲੱਖਾ ਸਿਧਾਣਾ ਜੀ, ਜਿਨ੍ਹਾਂ ਨੇ ਬੜੇ ਕੀਮਤੀ ਵਿਚਾਰ ਜਿਹੜੇ ਸੰਗਤ ਦੇ ਨਾਲ ਰੂਬਰੂ ਕੀਤੇ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੈ, ਪੰਜਾਬ ਦੇ ਪ੍ਰਤੀ।